ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਓਹੋ, ਕੈਮਰਾ ਹੀ ਗੰਦਾ ਹੋਇਆ ਪਿਆ ਯਾਰ। ਇੱਕ ਸੈਕਿੰਡ, ਇੱਕ ਸੈਕਿੰਡ। ਸਤਿ ਸ਼੍ਰੀ ਅਕਾਲ ਜੀ, ਕਿਦਾਂ ਹਾਲ ਚਾਲ ਜੀ? ਠੀਕ ਠਾਕ ਹੋ ਜੀ? ਚੜ੍ਹਦੀ ਕਲਾ। ਕਿਹਨੇ ਕਿਹਨੇ ਦੇਖ ਲਿਆ ਵਾਰਨਿੰਗ? ਵਾਹ ਜੀ ਵਾਹ ਜੀ ਵਾਹ। ਇੱਕ ਸੈਕਿੰਡ ਸਾਰੇ। Thank you, thank you, thank you. ਪਹਿਲਾਂ ਤਾਂ ਕਹਿੰਦਾ ਬਾਈ ਵਾਰਨਿੰਗ ਨੇ ਹੱਥ ਕਰਾਤੀ, thank you Maharaj. So ਹੈਲੋ,
ਰਹੀ ਹੈ ਨਾ? ਚੱਲ ਰਹੀ ਹੈ ਨਾ?
ਬਹੁਤ ਵਧੀਆ ਲੱਗੀ।
Hello.
ਕਿਵੇਂ ਹੋ?
So surprise.
ਠੀਕ ਆ, ਠੀਕ ਆ।
ਓਹੋ,
ਵਧਾਈ ਹੋਵੇ ਵਾਰਨਿੰਗ ਦੀ।
Thank you ਜੀ। ਪਦਮ ਸ਼੍ਰੀ nirmal rishi ਜੀ ਤੋਂ ਸਾਨੂੰ ਵਧਾਈਆਂ ਮਿਲ ਰਹੀਆਂ ਨੇ।
ਵਾਰਨਿੰਗ।
ਵਾਹ ਵਾਹ ਵਾਹ।
ਬਸ ਕਰ ਮੁੰਡਿਆ।
एक और सरप्राइज, वार्निंग का मेरा भाई।
ਹਾਂ ਲਾ ਲਾ ਲਾ। ਹਾਂ, ਉਹ ਤੇਰੀ ਦੀ ਰਾਣਾ ਸਿੰਘ,
ਬ੍ਰਦਰ।
Look chilled.
ਕਿੱਦਾਂ ਹਾਲ ਚਾਲ ਆ? ਉਹ ਉਹ ਕਿੱਥੇ ਆ?
बहुत अच्छा।
ਤੁਹਾਡੇ ਕੋਲੇ pamma, ਤੁਹਾਡੇ ਕੋਲੇ pamma ਵੀ ਹੈ?
कौन?
pamma ਵੀ ਹੈ?
नहीं नहीं, pamma जी अभी नहीं आए।
pamma ਹਲੇ ਬੱਸ ਨਹੀਂ ਚੜਿਆ।
ਦੇਖੋ ਦੇਖੋ ਕਿੱਥੇ ਆ, ਬਾਹਰ ਬੂਰ ਹੋਣਾ ਕਿਤੇ, ਖੱਬੇ ਸੱਜੇ ਲੱਭੋ ਉਹਨੂੰ ਮਾੜਾ ਜਿਹਾ। ਪੰਮੇ ਨਾਲ ਵੀ ਲੋਕੀ ਕਹਿੰਦੇ ਗੱਲ ਕਰਨੀ ਹੈ, ਕਹਿੰਦੇ ਕਰਾਓ pamma, pamma ਹੋਈ ਪਈ ਹੈ।
geja ਪੰਮੇ को ਢੂੰਡ रहा है।
ਪ- pamma ਹੁਣ ਸ਼ਾਟ ਦੇ ਰਿਹਾ ਵਾ।
ਜੈਸਮੀਨ, ਕਿੱਦਾਂ ਲੱਗ ਰਿਹਾ ਤੈਨੂੰ?
ਬਹੁਤ ਅੱਛਾ, ਬਹੁਤ ਵਧੀਆ, ਬਹੁਤ ਚੰਗਾ, mind blowing. I am so happy. The reviews are amazing.
ਕਿੱਦਾਂ ਕਿੱਦਾਂ ਲੱਗਿਆ ਸਾਰਿਆਂ ਨੂੰ? ਬੰਬੇ ਕਿੱਦਾਂ ਲੱਗੀ ਫਿਲਮ ਜਿਨ੍ਹਾਂ ਨੇ ਦੇਖੀ?
ਬਹੁਤ ਬਹੁਤ ਚੰਗੀ ਲੱਗੀ। People were like, this is Punjabi cinema on next level. इसने ਡਿਫਰੈਂਟ ਲੈਵਲ ਸੈੱਟ ਕਰ ਦਿਆ ਹੈ।
Look who's here.
मतलब ਪੀਪਲ, आपको तो बोला सबने। Yes, the star of the visuals, the amazing visuals that we have in the film.
Oh, you're live? Oh, you're live. You're live. Hi, Jasmine. How are you?
I am very good. Good to see you, sir. How are you doing?
ਇਹ okay.
I just gave her a hug a few minutes ago.
Guys,
<laughs>
Baljit Baljit ਭਾਜੀ ਕੱਲ ਦੇ ਇੰਨੇ ਖੁਸ਼ ਹੋਏ ਪਏ ਨੇ, ਕਹਿੰਦੇ ਬਸ ਹੁਣ ਮੈਂ ਬਣਾਇਆ ਕਰਨੀ ਹੈ ਐਕਸ਼ਨ ਫਿਲਮਾਂ, ਕਹਿੰਦੇ ਕਹਿੰਦੇ ਡੈਸ਼ ਡੈਸ਼।
Dishu, dishu, dishu.
ਕੀ ਹੋ ਗਿਆ ਤੁਹਾਡੇ ਫੋਨ ਨੂੰ? ਹਾਂ ਹਾਂ, ਕਹਿੰਦੇ ਪੂਰਾ ਪੂਰਾ ਬਸ ਗਾਹ ਪਾ ਦਿਆ ਕਰਨਾ ਗਾਹ।
नेटवर्क चला गया था।
ਪਹਿਲਾਂ ਤਾਂ thank you ਸਾਰਿਆਂ ਦਾ। ਸੋ ਖਾਸ ਕਰਕੇ ਅੱਛਾ ਕੈਨੇਡਾ ਆ, ਕਹਿੰਦੇ ਵਿਕਟੋਰੀਆ ਸਾਰੇ ਕਿਤੇ ਲੱਗੀ ਆ ਵੀਰੇ, ਕੈਨੇਡਾ ਵਾਲੇ ਉਹ ਸਾਰੇ ਕਿਤੇ ਲੱਗੀ ਆ।
Yes.
ਤੁਸੀਂ ਦੇਖੋ ਇੱਕ ਵਾਰੀ ਖੋਲ ਕੇ ਲਿਸਟਾਂ ਲੁਸਟਾਂ, ਨੇਰੀ ਠਾਲੀ ਪਈ ਆ ਕੈਨੇਡਾ ਵਾਲਿਆਂ ਨੇ।
ਸਾਰੇ ਦੇ ਸਾਰੇ ਜਾਕੇ ਦੇਖੋ, you will not be disappointed.
ਕਹਿੰਦਾ ਵੀਰੇ ticket ਨਹੀਂ ਮਿਲੀ ਸਾਨੂੰ, ਚੰਡੀਗੜ੍ਹ ਫੁੱਲ ਆ, ਸਾਰਾ ਕੁਝ ਫੁੱਲ ਆ
You will love it.
Surrey sold out.
ਮਹਾਰਾਜ, ਚੱਕ ਦਨੇ ਆ ਫੱਟੇ।
Every Surrey sold out.
Cannada ਵੀ ਖੁੱਲ੍ਹ ਹੀ ਆ।
Yeah, Surrey sold out till Sunday.
Wow, wow.
Okay, ready? First mark, please.
ਉਹ ਯਾਰ ਪ੍ਰਿੰਸਾ ਦਾ ਦਿਖਾਓ ਕਿੱਥੇ ਆ?
ਬਾਹਰ ਖੜੇ ਆ ਜੀ। ਪ੍ਰਿੰਸ।
ਬਾਹਰ ਖੜੇ ਆ।
ਬਾਹਰ ਖੜਾ ਜੈਸਮੀਨ, ਬਾਹਰ ਦੇਖੀ ਬਾਹਰ।
ਉਹ ਬਹੁਤ ਦੂਰ ਆ।
ਇੱਕਦਮ ਕਰ ਲਓ ਮਾੜੀ ਜਿਹੀ।
ਉਹਨੂੰ ਆਵਾਜ਼ ਤਾਂ ਮਾਰੋ ਉਹਨੂੰ।
गाइस, हम सब एक ही सेट पे शूटिंग कर
ਉਹ ਲੈ,
Last time.
रहे हैं।
ਉਹ ਇੱਕ ਮਿੰਟ, ਮੈਂ ਦਿਖਾਉਣਾ, ਮੈਂ ਦਿਖਾਉਣਾ ਤੁਹਾਨੂੰ, ਮੈਂ ਦਿਖਾਉਣਾ।
pamma जी। हाँ
Who's in the clap?
ਤੇ ਆਹ ਦੇਖਿਓ, ਆ ਖੜਾ।
हाँ हाँ, मुझे डांट पड़ जाएगी। मैं अपनी आ pamma.
ਓਏ ਆਹ ਖੜਾ pamma, ਆ ਖੜਾ ਵੀ pamma.
Okay, ready? Clapping, please.
ਪੰਮੇ ਨੂੰ ਤੁਸੀਂ ਦੇਖ ਲਓ ਇੱਥੋਂ।
Clear frame.
ਤੇ pamma ਜੀ ਉੱਥੇ ਬੈਠੇ ਹਨ ਤੇ ਪੂਰਾ ਹੱਲ ਲਾਲਾ ਪੰਮੇ ਦਾ ਚੱਲ ਰਿਹਾ।
Yes yes, the movie is lit.
Clear frame.
Thank you so much guys.
Pakistan ਵਾਲਿਓ, ਪਾਕਿਸਤਾਨ ਦੇ ਵਿੱਚ ਵੀ ਬਸ ਲੱਗੀ ਲਓ ਸਮਝੋ।
Roll the cameras.
ਦਿਨ ਦੋ ਸਾਨੂੰ ਦੋ ਤਿੰਨ ਪਾਕਿਸਤਾਨ 'ਚ ਵੀ ਲਾ ਦੇਣੀ ਆ, ਸਾਰੇ ਕਿਤੇ
देखो।
You
ਲਾ ਦੇਣੀ ਆ।
Very good, very good.
ਚਲੋ, Thank you so much
Yeah.
Okay, cut,
Thank you
ਸਾਰਿਆਂ ਦਾ।
cut ਕਰੋ, cut.
guys.
Opening ਬਹੁਤ
अब तो लगी है, देखो, जिसने नहीं देखी है देखो, जरूर देखो।
ਜੈਸਮੀਨ, thank you.
देखेंगे देखेंगे सब लोग देख, सबको मैं भी कह रही हूँ कि देखो फिल्म बहुत अच्छी
ਹਾਂ,
प्लीज देखो।
है। ਪਟਿਆਲੇ ਕਰਕੇ ਕੇ ਆਈ ਹਾਂ।
ਉਹ ਹੁਣ ਤਾਂ ਜਾ ਕੇ ਉਹ ਹੁਣ ਹੁਣ ਤਾਂ ਸਾਰਿਆਂ ਨੇ ਜਾ ਕੇ ਦੇਖਣਾ। ਪਦਮ ਸ਼੍ਰੀ nirmal rishi ਜੀ ਨੇ ਕਹਿ ਦਿੱਤਾ ਹੈ
ਪਿੱਛੇ ਸ਼ਰਟਾਂ ਮੇਰੇ।
ਬਸ
फिल्म अप्रूव है।
फिल्म बड़ी अच्छी है।
ਬਸ।
फिल्म बड़ी अच्छी है बहुत।
Thank you, thank you, thank you, thank you, thank you ਜੀ।
Last minute.
Washing powder pamma ਥੱਲੇ ਲਿਖ ਰਿਹਾ।
Thank you.
God bless you, bless you, bless.
Love you all, thank you. Okay Jasmine, bye.
Thank you, love you all, bye.
ਥੋੜਾ ਹੋਰ ਖੁਸ਼ੀ ਆ।